ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ FATEH dairy farm ਦੇ ਵਿੱਚ। ਦੋਸਤੋ, ਜਿਹੜੀ ਆਪਣੀ ਅੱਜ ਦੇ ਵਿੱਚ ਆ, ਇਹ ਪਿੰਡ ਮੂਸੇ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਅੱਜ ਅੱਜ ਆਪਾਂ ਪਹੁੰਚੇ ਹਾਂ ਡਾਕਟਰ ਸੁਖਵੰਤ ਸਿੰਘ ਦੇ ਘਰ। ਉਹਨਾਂ ਨੇ ਦੋ ਪਸ਼ੂ ਕਾਬੂ ਕੀਤੇ ਨੇ, ਜਿਨ੍ਹਾਂ ਵਿੱਚ ਇੱਕ ਬਹੁਤ ਸੋਹਣੀ ਜਰਸੀ ਗਾਂ ਤੇ ਇੱਕ ਬਹੁਤ ਪਿਆਰਾ ਨੀਲੀ ਰਾਵੀ ਦਾ ਬੁੱਲ। ਕੀ ਦੋਵਾਂ ਡਿਟੇਲ ਆ, ਕੀ ਪ੍ਰਾਈਜ਼ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਕਰ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਓ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਕੀ ਡਿਟੇਲ ਉਹਨਾਂ ਦੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ? ਆ ਵੀਰ ਜੀ, ਆਪਣਾ ਐਡਰੈਸ ਬੋਲ ਦਿਓ।
ਐਡਰੈਸ ਵੀਰ ਜੀ, ਪਿੰਡ ਮੂਸੇ, ਜ਼ਿਲ੍ਹਾ ਤਹਿਸੀਲ ਤਰਨਤਾਰਨ।
ਪਿੰਡ ਮੂਸੇ, ਤਰਨਤਾਰਨ। Phone number?
Phone number ਚੁਰਾਸੀ ਤਿੰਨ ਸੌ ਛਿਹੱਤਰ ਅਠਵੰਜਾ ਹਜ਼ਾਰ।
ਤੇ ਆਹ ਜਿਹੜਾ ਮਾਲੀ ਆ, ਇਹਦੀ ਡਿਟੇਲ ਕੀ ਆ?
ਇਹ ਵੀਰ ਜੀ ਲਾਹੌਰੀ ਬੁੱਚ ਬੁੱਲ ਦਾ ਬੱਚਾ ਹੈ।
ਲਾਹੌਰੀ ਬੁੱਲ ਦਾ ਬੱਚਾ।
ਹਾਂਜੀ, ਜਿਹੜੇ ਪਾਕਿਸਤਾਨ ਤੋਂ ਬਾਦਲ ਸਾਹਿਬ ਹੋਣਾ ਨੇ ਉਹਨਾਂ ਦੇ ਪਰਿਵਾਰ ਨੇ ਮੰਗਾਏ ਆ ਤੇ ਉਹਨਾਂ ਦਾ ਆਪਾਂ ਇਹ ਬੱਚਾ ਲਿਆਂਦਾ ਸੀ ਛੋਟਾ ਜਿਹਾ।
ਉਮਰ ਕਿੰਨੀ ਇਹਦੀ? ਅੱਛਾ। ਤੇ ਉਮਰ ਕੀ ਹੋ ਗਈ ਇਹਦੀ?
ਉਮਰ ਤਕਰੀਬਨ ਸਾਢੇ ਕੁ ਤਿੰਨ ਸਾਲ ਇਹਦੀ ਹੋ ਗਈ।
ਸਾਢੇ ਤਿੰਨ ਸਾਲ।
ਹਾਂਜੀ।
ਤੇ ਪਿੱਛੋਂ ਇਹ ਆਪਣਾ ਮਾਰਾ ਇਹ ਰਿਕਾਰਡ ਕੀ ਮਾਂ ਦਾ?
ਮਾਂ ਦਾ ਰਿਕਾਰਡ ਇਹਦਾ ਪਹਿਲੇ ਸੂਏ ਦਾ ਸਤਾਰਾਂ ਕੋਈ ਸਾਢੇ ਸਤਾਰਾਂ ਲੀਟਰ ਸੀ ਜਿਹਦਾ ਆਪਾਂ ਬੱਚਾ ਲਾਇਆ ਤੇ ਲਾਹੌਰੀ ਬੁੱਲ ਦਾ ਬੱਚਾ ਹੈ ਤੇ ਆਪਾਂ ਇਧਰੋਂ ਨਾਲੇ ਸਾਈਡ ਤੋਂ ਬਾਰਡਰ ਤੋਂ ਲਿਆਂਦਾ।
ਸਤਾਰਾਂ ਪਲੱਸ ਹੋ ਯਾਨੀ ਕਿ। ਠੀਕ ਹੈ। ਤੇ ਹੁਣ ਮੱਝਾਂ ਕ੍ਰਾਸ ਕਰਦਾ ਕਿ ਨਹੀਂ?
ਹਾਂ, ਮੱਝਾਂ ਕ੍ਰੋਸ ਕਰਦਾ ਹੈ।
ਠੀਕ ਠੀਕ। ਇਹ ਤੋਰੋ ਨੂੰ ਮਾੜਾ ਜਿਹਾ। ਦੋਸਤੋ, ਬਹੁਤ ਸੋਹਣਾ ਨਗੀਨਾ ਯਾਨੀ ਕਿ ਨੀਲੀ ਰਾਵੀ ਦਾ ਬੁੱਲ ਆ, ਚੰਗੇ ਰਿਕਾਰਡ ਦਾ ਮਾਲੀ, ਚੰਗੀ ਮਾਂ ਦਾ ਬੱਚਾ ਵਾ। ਟੈਸਟੀਕਲ ਬਹੁਤ ਸੋਹਣਾ ਲੱਗਾ ਇਹਨੂੰ। ਤੋਰ ਚੱਲ ਪਿੱਠ ਪੁੜਾ ਬਹੁਤ ਸੋਹਣਾ, ਕੁੰਡਾ ਸਿੰਗ ਆ, ਤੀਰ ਆ ਬਿਲਕੁਲ ਮੱਥੇ ਦੇ ਵਿੱਚ, ਅੱਖਾਂ ਬਿਲਕੁਲ ਵਾਈਟ ਆ।
ਵੀਰ ਜੀ, ਇਹ ਡਾਕਟਰੀ ਪਾਸ ਆ।
ਡਾਕਟਰੀ ਪਾਸ।
ਇਹਦੇ ਸਾਰੇ ਜਿੱਥੇ ਵੀ ਸਟਰਕਚਰ ਤੇ ਚਾਹੀਦੇ ਆ ਨਾ ਬੋਡੀ ਤੇ ਸਾਰੀ ਜਗ੍ਹਾ ਤੇ ਇਹਦਾ ਨੀਲੀ ਦੇ ਨਿਸ਼ਾਨ ਆ।
ਹਾਂਜੀ,
ਆਹ ਦੇਖੋ,
ਜਾਣ ਕਿ ਏ ਤੋਂ ਜ਼ੈਡ ਤੱਕ ਪੂਰੀਆਂ ਨਿਸ਼ਾਨੀਆਂ ਨੀਲੀ ਰਾਵੀ ਦੀਆਂ।
ਇਹ ਤੋਂ ਜ਼ੈਡ ਹੈ। ਬਾਕੀ ਇਹਦਾ ਟੈਸਟੀਕਲ ਵੀ ਬਹੁਤ ਮਤਲਬ ਡਾਕਟਰੀ ਟੈਸਟ ਆ।
ਹਾਂਜੀ, ਚੰਗੀ ਬਲੱਡ ਲਾਈਨ ਦਾ ਬੱਚਾ ਆ ਕੇ। ਹਾਂਜੀ ਹਾਂਜੀ
ਇਹ ਆਪਾਂ ਡਾਕਟਰ ਕੋਲ ਪਾਸ ਕਰਵਾ ਕੇ ਫੇਰ ਉਦੋਂ ਪਤਾ ਲਿਆ ਸੀਗਾ।
ਹਾਂਜੀ,
ਉਦੋਂ ਆਪਾਂ ਕੋਈ ਇਹਦਾ ਚਾਰ ਪੰਜ ਮਹੀਨੇ ਦਾ ਬੱਚਾ ਜਦੋਂ ਲਿਆਂਦਾ।
ਠੀਕ ਠੀਕ।
ਹੁਣ ਇਹਦਾ ਤਕਰੀਬਨ ਉਮਰ ਸਾਢੇ ਤਿੰਨ ਸਾਲ ਹੋ ਗਈ ਆ।
ਸਾਢੇ ਤਿੰਨ ਸਾਲ ਦਾ ਹੋ ਗਿਆ।
ਕੋਈ ਮਹੀਨਾ ਖੰਡ ਦਾ ਇੱਧਰ ਉੱਧਰ ਵੱਧ ਹੋ ਸਕਦਾ, ਘੱਟ ਹੋ ਸਕਦਾ।
ਤੇ ਮੁੱਲ?
ਬਾਕੀ ਬਹੁਤ ਠੰਡਾ ਕੱਟਾ ਵਾ, ਉਹਦਾ ਰੇੜਾ ਵੀ ਜਿਉਂਦਾ, ਰੇੜਾ ਵੀ ਚੁੱਕ ਹੁੰਦਾ।
ਅੱਛਾ।
ਬਾਕੀ ਪਸ਼ੂ ਕਰਦਾ ਤੇ ਅਸੀਂ ਮਤਲਬ ਪਰੇਸ਼ਾਨੀ ਇਹੀ ਆ ਵੀ ਸਾਡੇ ਕੋਲ ਜਗ੍ਹਾ ਨਹੀਂ ਹੈਗੀ।
ਦੇਖੋ ਦੋਸਤੋ, ਮੂੰਹ ਆਰਾਮ ਨਾਲ ਫੜਾਈ ਜਾਂਦਾ ਵਾ, ਕੋਈ ਕਾਹਲਾ ਪੈਂਦਾ।
ਤੇ ਹੁਣ ਤੇ ਕਮਾਈ ਵਾਲਾ ਆ, ਹੁਣ ਤੇ ਮਾਮੂਲੀ ਦੀ ਹਜ਼ਾਰ ਰੁਪਈਆ ਫੀਸ ਵੀ ਰੱਖੋ ਤੇ ਖੁਸ਼ ਹੋ ਕੇ ਲੋਕਾਂ ਦੇਣੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਮੇਰੇ ਕੋਲ ਜਗ੍ਹਾ ਦੀ ਮਜਬੂਰੀ ਹੋਣ ਕਰਕੇ ਤੇ ਮੈਂ ਇਹਨੂੰ ਸੇਲ ਕਰ ਲਿਆ।
ਤੇ ਆਪਾਂ
ਪਹਿਲਾਂ ਤੇ ਇੱਥੇ ਖਰਚਾ ਕਰਦੇ ਰਹੇ ਪਾਲਣ ਵਾਸਤੇ, ਹੁਣ ਤਾਂ ਇਹਦੀ ਕਮਾਈ ਕਮਾਈ ਹੈ, ਬੱਚਾ ਪਾਲਿਆ।
ਹਾਂਜੀ, ਬੱਚਿਆਂ ਨੂੰ ਪਾਲਿਆ ਆਪਾਂ ਤੇ ਕੀ ਕਰਦੇ ਮੁੱਲ ਆਪਾਂ ਦਾ?
ਮੁੱਲ ਇਹਦਾ ਇੱਕ ਲੱਖ ਰੁਪਈਆ ਡਿਮਾਂਡ ਕਰ।
ਇੱਕ ਲੱਖ ਰੁਪਇਆ ਡਿਮਾਂਡ ਦੋਸਤੋ। ਤੇ ਕਿਸੇ ਵੀਰ ਨੂੰ ਮੱਝਾਂ ਵਾਸਤੇ ਚਾਹੀਦਾ ਹੋਵੇ ਤਾਂ ਇੱਕ ਨੰਬਰ ਦਾ ਨਗੀਨਾ ਨੀਲੀ ਰਾਵੀ ਦਾ ਪਿਓਰ, ਇਹਦੇ ਵਿੱਚ ਸਾਰੀਆਂ ਨਿਸ਼ਾਨੀਆਂ ਨੇ ਨੀਲੀ ਰਾਵੀ ਦੀਆਂ। ਬੰਦ ਕੋਈ ਨਹੀਂ। ਤੋਰ ਚੱਲ ਉੱਚਾ ਲੰਮਾ ਕੱਦ ਕਾਠ ਆ, ਬਹੁਤ ਸੋਹਣਾ।
ਆਹ ਫੋਟੋ ਲਾ ਮੈਂ ਕਿਹਾ ਫੋਟੋ ਲਾਉਣੀ ਪੈਣੀ।
ਲਾਉਣੇ ਆਪਾਂ ਲਾਉਣੇ।
ਪੂਰਾ ਬਾਈ ਲਾ ਦੇਣੀ। ਵੀਰ ਜੀ, ਆੜੀ ਗਾਂ ਵਾ, ਦੱਸੋ ਇਹਦੇ ਬਾਰੇ ਕੀ ਆ ਡਿਟੇਲ ਇਹਦੀ।
ਇਹ ਵੀਰ ਜੀ ਗਾਂ ਪਹਿਲੇ ਸੂਏ ਸੂਈ।
ਪਹਿਲੇ ਸੂਣ ਵਾਲੀ ਆ, ਲੂਣ ਜਾਣੀ ਕਿ।
ਹਾਂਜੀ ਹਾਂਜੀ।
ਤੇ ਸੂੰਦੀ ਕਦੋਂ ਏ?
ਮੂੰਹ ਤੋਂ ਚਾਰ ਦੰਦ ਆ, ਉਹ ਸੱਚ ਕੱਟਾ ਵੀ ਚਾਰ ਦੰਦ ਸੀ ਉਹ।
ਉਹ ਚਾਰ ਦੰਦ ਆ, ਠੀਕ ਠੀਕ।
ਹਾਂ, ਮਾਲੀ ਦਾ ਵੀ ਚਾਰ ਦੰਦ ਤੇ ਇਹ ਵੱਛੀ ਵੀ ਚਾਰ ਦੰਦ ਆ ਮੂੰਹ।
ਮਾਲੇ ਦੋਸਤੋ ਚਾਰ ਦੰਦ ਆ। ਵੱਛੀ ਵੀ ਚਾਰ ਦੰਦ ਜੇ। ਥਣ ਲੇਵਾ ਬਹੁਤ ਸੋਹਣਾ ਤਿਆਰ ਕਰਨ ਡਈ ਆ।
ਤੇ ਇਹ ਵੀਰ ਜੀ ਇੱਦਾਂ ਵਾ ਵੀ ਇਹ ਸਭ ਤੋਂ ਪਹਿਲਾਂ ਤਾਂ ਆਪਾਂ ਇਹਦਾ ਥਾਣੇ ਦੀ ਵੀ ਗੱਲ ਕਰਨੀ।
ਹਾਂਜੀ।
ਬਹੁਤ ਵੱਛੀ ਠੰਡੀ ਆ।
ਦੋਸਤੋ, ਬਹੁਤ ਸੋਹਣਾ ਥਣ ਲੇਵਾ ਵਾ ਤੇ ਐਂ
ਤੇ ਥਣ ਇਹਨੇ ਬਹੁਤ ਪਿਆਰਾ ਕੱਢਿਆ।
ਸੁਭਾਅ ਠੰਡਾ ਬਿਲਕੁਲ ਜਾਣੀ ਕਿ ਵੇਖੋ।
ਥਣ ਹੱਥ ਚਵਾਈ ਵਾਲਾ ਥਣ ਕੱਢਿਆ ਇਹਨੇ ਵੀ।
ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਠੀਕ।
ਤੇ ਇਹਨੇ ਅਜੇ ਦਸ ਦਿਨ ਲੈ ਜਾਣੇ ਆ।
ਠੀਕ ਹੈ।
ਤੇ ਆਪਾਂ ਮੁੱਲ ਲਿਆਂਦੀ ਵੱਛੀ।
ਠੀਕ ਠੀਕ ਹੈ।
ਜਿੱਦਾਂ ਮਾਲਕਾਂ ਨੇ ਦੱਸਿਆ ਉਸ ਮੁਤਾਬਕ ਇਹਦਾ ਹਫਤਾ ਵੀ ਬਣਦਾ।
ਠੀਕ ਠੀਕ ਹੈ।
ਤੇ ਚਲੋ ਆਪਾਂ ਉਹ ਹਫਤਾ ਦਸ ਦਿਨ ਵੱਧ ਵੀ ਖੜ ਸਕਦੀ ਆ, ਦੋ ਚਾਰ ਦਿਨ।
ਤੋਰੋ ਮਾੜਾ ਇਹਨੂੰ।
ਬਾਕੀ ਇਹਦੇ ਵਿੱਚ ਵੀ ਸਾਰੇ ਗੁਣ ਆ ਵੱਛੀ ਦੇ ਵਿੱਚ। ਇਹਦੇ ਵੀ ਮੂੰਹ ਫੜ ਫੜ ਲਵੇ ਜਿੱਦਾਂ ਮਰਜ਼ੀ, ਬਹੁਤ ਠੰਡੀ ਧੀਰੀ ਵੱਛੀ ਹੈ।
ਦੋਸਤੋ, ਮੂੰਹ ਚਾਰ ਦੰਦ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ।
ਤੇ ਚਾਰ ਦੰਦ ਆ ਮੂੰਹ ਤੋਂ।
ਪਿਓਰ ਜਰਸੀ ਜਾਣੀ ਕਿ।
ਸਾਰੇ ਗੁਣਾਂ ਦੇ ਵਿੱਚ ਆ ਵੱਛੀ ਵੀਰ ਜੀ।
ਹਾਂਜੀ
ਇਹਦਾ ਮਤਲਬ ਜੋ ਵੀ ਬੋਡੀ ਸਟਰਕਚਰ ਹੈ, ਇਹ ਜਰਸੀ ਦੇ ਵਿੱਚ ਆ, ਮੋਟੀ ਲੱਤ ਵਾਲੀ ਆ, ਦੁੱਧ ਵਾਲੀ ਵੱਛੀ।
ਹਾਂਜੀ, ਠੀਕ ਠੀਕ। ਤੋਰੋ ਮਾੜਾ ਜਿਹਾ।
ਇਹਦਾ ਜਿਹੜੀ ਮਾਂ ਦਾ ਰਿਕਾਰਡ ਹੈ ਪੰਜੀ ਲੀਟਰ ਦਾ ਦੱਸਦੀ।
ਪੱਚੀ ਲੀਟਰ ਰਿਕਾਰਡ ਜਨ ਦੋਸਤੋ ਮਾਂ ਦਾ, ਤੇ ਥਣ ਲੇਵਾ ਬਹੁਤ ਸੋਹਣਾ ਤਿਆਰ ਕਰ ਦੇਣਾ ਨੇ ਜਦੋਂ ਸੂਣਾ ਨੇ। ਇਹ ਸੂਣ 'ਚ ਦਸ ਪੰਦਰਾਂ ਦਿਨ ਪਏ ਆ। ਥਣ ਲੇਵਾ ਨੇ ਬਹੁਤ ਕਰਨ ਤਿਆਰ।
ਜਿੰਨਾ ਕੋ ਆਪਾਂ ਲੈ ਕੇ ਆਏ ਆ, ਇਹ ਉਹ- ਉਹ- ਮਤਲਬ ਉਹਨਾਂ ਦੇ ਕੋਲੇ ਦੀ ਮਾਂ ਵੀ ਆ ਉੱਥੇ ਹੀ ਆ।
ਠੀਕ ਠੀਕ ਹੈ। ਤੇ ਦੁੱਧ ਕਿੰਨਾ ਕਰ ਜੂਗੇ, ਤੁਹਾਨੂੰ ਕੀ ਅਸਰ?
ਦੁੱਧ ਜੇ ਪਹਿਲੀ ਵਾਰੀ ਜ਼ਿਆਦਾ ਨਹੀਂ ਤੇ ਪੰਦਰਾਂ ਸੋਲਾਂ ਲੀਟਰ ਤੇ ਪਹਿਲੀ ਵਾਰੀ ਦੁੱਧ,
ਹਾਂਜੀ, ਸੋਹਣਾ ਕੱਦ ਕਾਠ ਆ, ਬੋਡੀ ਸੱਚ ਦਾ ਬਹੁਤ ਪਿਆਰਾ, ਫੇਸ ਕੁਆਲਿਟੀ ਬਹੁਤ ਸੋਹਣੀ ਹੈ।
ਜੇ ਜ਼ਿਆਦਾ।
ਚਲੋ ਬੰਦ ਕਰੋ। ਦੋਸਤੋ, ਬਹੁਤ ਸੋਹਣੀ ਸੀਸ ਲੱਗ, ਠੰਡਾ ਸੁਭਾਅ ਆ, ਨਿਖਰਵਾਂ ਥਣ ਤੇ ਥਣ ਬਹੁਤ ਲੱਗਾ ਪਿਆਰਾ, ਮੁੱਠੀ ਵਾਲਾ ਚਵਾਈ ਵਾਲਾ ਥਣ ਲੱਗਾ ਇਹਨੂੰ। ਥਣ ਲੇਵਾ ਦਾ ਬਹੁਤ ਸੋਹਣਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਕਈ ਕੀ ਕਰਦੇ ਮੁੱਲ ਵੀਰ ਜੀ ਆਪਾਂ?
ਇਹਦਾ ਮੁੱਲ ਵੀ ਅਸੀਂ ਲੈਣ ਦੇਣ ਮੁੱਲ ਪੰਜਾਹ ਹਜ਼ਾਰ ਕਰਦੇ ਹਾਂ, ਬਾਕੀ ਮਾਨਤਾਨ ਤੇ।
ਮੁੱਲ ਪੰਜਾਹ ਹਜ਼ਾਰ। ਦੋਸਤੋ, ਮੁੱਲ ਪੰਜਾਹ ਹਜ਼ਾਰ ਰੱਖਿਆ ਤੇ ਮਾਨ ਤਾਨ ਖੁੱਲ੍ਹਾ ਹੋਊਗਾ, ਕੋਈ ਵੀਰ ਜ਼ਰੂਰ ਫੋਨ ਲਾਵੇ, ਕੋਈ ਚਾਹਵਾਨ ਸੱਜਣ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।